ਮੈਕਰੋਜੀਕ ਕਫਾਲਸਾ ਮੈਕਰੋਜੀਕ ਕੇ ਫਤੇ ਹੜਾਂ ਦੀ ਮਾਰ ਬਹੁਤ ਹੈ ਪੰਜਾਬ ਦੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਅੱਧਾ ਪੰਜਾਬ ਹੜਾਂ ਦੇ ਪਾਣੀ ਦਾ ਸਤਾਇਆ ਹੋਇਆ ਉਹਦੇ ਵਿੱਚ ਕੁਝ ਗਲਤੀਆਂ ਸਾਡੀਆਂ ਲੋਕਾਂ ਦੀਆਂ ਵੀ ਹੈਗੀਆਂ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਹੈ ਕਿ ਜਿਹੜੇ ਕਸ਼ੀਆਂ ਨਾਲੇ ਸੂਏ ਜਾਂ ਨਹਿਰਾਂ ਸੀ ਉਹਨਾਂ ਦੀਆਂ ਪਟੜੀਆਂ ਕਿੰਨੇ ਵੱਡੀਆਂ ਹਰੇਕ ਸੂਏ ਦੇ ਨਾਲ ਨਹਿਰ ਦੇ ਨਾਲ ਕਸੀ ਨਾਲਿਆਂ ਦੇ ਨਾਲ ਜਿਹੜੇ ਇੱਕ ਪਟੜੀ ਇੱਕ ਰਸਤਾ ਛੱਡਿਆ ਹੁੰਦਾ ਉਹ ਕਾਫੀ ਚੌੜਾ ਹੁੰਦਾ ਤੇ ਉਹ ਵੱਢ ਕੇ ਜ਼ਮੀਨਾਂ ਦੇ ਵਿੱਚ ਮਿਲਾ ਲਿਆ ਗਿਆ ਤੇ ਬਹੁਤ ਥਾਵਾਂ ਤੇ ਨਹਿਰਾਂ ਟੁੱਟੀਆਂ ਨੇ ਸੂਏ ਟੁੱਟੇ ਨੇ ਨਾਲੇ ਟੁੱਟੇ ਨੇ ਉਹਦਾ ਨੁਕਸਾਨ ਮੀਂਹ ਨਾਲੋਂ ਵੀ ਜ਼ਿਆਦਾ ਹੋਇਆ ਤੇ ਕੁਝ ਲੀਟਰ ਇਹ ਜਿਹੜੇ ਕੇਵਲ ਫੋਟੋ ਮਖਟਾਉਣ ਵਾਸਤੇ 1.5 ਕਿਲੋ ਦੀ ਰਾਸ਼ਨ ਦੀ ਥੈਲੀ ਜਾਂ ਬੋਤਲ ਪਾਣੀ ਦੀ ਲੈ ਕੇ ਖੜ ਕੇ ਫੋਟੋ ਖਚਾਉਂਦੇ ਆ। ਤੇ ਦੋ ਤਿੰਨ ਕਢਾਮ ਚੌਧਰੀ ਸਾਹਮਣੇ ਵੀ ਆਏ। ਜਿਵੇਂ ਪ੍ਰਤਾਪ ਬਾਜਵਾ ਐਲਓਪੀ ਤੇ ਨਾਲੇ ਰਾਣਾ 인ਦਰਪ੍ਰਤਾਪ ਗੁਰਜੀਤ ਸਿੰਘ ਰਾਣੇ ਦਾ ਪੁੱਤ ਇਹ ਆਪਸ ਵਿੱਚ ਉੱਥੇ ਝਗੜਦੇ ਵੀ ਨਜ਼ਰ ਆਏ। ਉਹ ਕਹਿੰਦਾ ਜਿਹੜਾ ਉਹ ਕਾਜ ਲੈ ਕੇ ਗਿਆ ਸੀ ਪ੍ਰਤਾਪ ਸਿੰਘ ਬਾਜਬ ਉੱਪਰ ਚੜਾਉਣ ਲੱਗਾ ਸੀ ਫਿਰ ਮੁੰਡਾ ਕਹਿੰਦਾ ਮਹਰੋ ਰਾਣੇਂਦਰ ਪ੍ਰਤਾਪ ਕਹਿੰਦਾ ਆਪਾਂ ਪ੍ਰੈਸ ਕਾਨਫਰੰਸ ਕਰ ਲੈਨੇ ਯਾਨਕਿ ਕਾਟੂਕਲੇ ਜਿਹੜਾ ਇਹਨਾਂ ਲੋਕਾਂ ਦਾ ਉਹ ਆਪਣੇ ਲਈ ਹੈ ਔਰ ਲੋਕਾਂ ਦੀ ਕੋਕੀ ਬਾਵਾ ਖਟਣ ਵਾਸਤੇ ਹੈ ਇਹਨਾਂ ਦੇ ਜਿੰਨਾ ਵੀ ਖੇਤਰ ਫਿਰੇ ਇਸ ਵਕਤ ਤੋਂ ਥੋੜਾ ਇਨਾਂ ਨੂੰ ਕੋਈ ਮਤਲਬ ਨਹੀਂ ਬੇ ਪੰਜਾਬ ਦੇ ਲੋਕ ਹੜਾਂ ਨੇ ਸਤਾਏ ਹੋਏ ਨੇ ਮਾਲ ਡੰਗਰ ਦਾ ਬੁਰਾ ਹਾਲ ਹੈ ਫਸਲਾਂ ਤਬਾਹ ਹੋ ਗਈਆਂ ਕੋਈ ਮਤਲਬ ਨਹੀਂ ਰਾਜਨੀਤੀ ਇਹ ਲੋਕ ਕਰ ਰਹੇ ਕੋਈ ਵੀ ਪਾਰਟੀ ਦਾ ਬੰਦਾ ਹੋਵੇ ਇਹ ਸਾਰਿਆਂ ਨੂੰ ਛੇਤਰਾਂ ਦੀ ਘਾਟ ਹੈ ਜਿਹੜੇ ਸਾਡੇ ਵਲੰਟੀਅਰ ਤਨੁਮਨੁ ਸੇਵਾ ਕਰ ਰਹੇ ਨੇ ਉਹਨਾਂ ਲਈ ਧੰਨਵਾਦ ਲੈ ਇੱਕ ਹੋਰ ਗੱਲ ਮਨ ਚੇਤੇ ਆ ਗਈ ਅਰੇ ਦੇ ਮੂਤਪਾਲ ਦੀ ਪਾਰਟੀ ਵਾਲੇ ਨੇ ਇੱਕ ਤਾਂ ਚਮਕੌਰ ਸਿੰਘ ਜਿਹੜਾ ਪ੍ਰਚਾਰਕ ਹੈ ਤੇ ਕਰਵਿੰਦਰ ਸਿੰਘ ਕੋਈ ਨਾ ਇਹ ਕੀ ਕਰ ਰਹੇ ਨੇ ਲੋਕਾਂ ਦਾ ਇਕੱਠਾ ਕੀਤਾ ਹੋਇਆ ਜਿਹੜਾ ਮਟੀਰੀਅਲ ਹੈ ਪਾਣੀ ਹੈ achar ਹੈ ਪਸ਼ੂ ਵਾਸਤੇ ਜਾਂ ਹੋਰ ਕੋਈ ਰਸਤਾ ਨੇ ਉਹ ਇਕੱਠਾ ਕੀਤਾ ਹੋਇਆ ਪੰਜਾਬ ਦੇ ਲੋਕਾਂ ਦਾ ਤੇ ਉੱਥੇ ਵੀਡੀਓ ਪਾ ਪਾ ਕੇ ਕੀ ਸ਼ੋਸ਼ਾ ਛੱਡ ਰਹੇ ਨੇ ਛੋਟੇ ਜਿਹੇ ਬੱਚੇ ਨੂੰ ਇੱਕ ਛੋਟੀ ਥੈਲੀ ਫੜਾਈ ਉਹਨੂੰ ਕਹਿੰਦੇ ਇਹ ਕਿਨੇ ਦਿੱਤਾ ਹੈ ਉਹ ਕਹਿੰਦਾ ਅੰਮ੍ਰਿਤਪਾਲ ਨੇ ਇਹ ਉਹੀ ਮੂਤਪਾਲ ਹੈ ਜਿਹੜਾ ਕਹਿੰਦਾ ਸੀ ਮੈਂ ਰਾਜਨੀਤੀ ਨਹੀਂ ਕਰਨੀ ਤੇ ਨਾਲ ਦੀਪ ਸਿੱਧੂ ਦੀਆਂ ਤੇ ਮੂਤਪਾਲ ਦੀਆਂ ਫੋਟੋਆਂ ਲਾਈ ਬੈਠੇ ਨੇ ਮਤਲਬ ਵੀ 2027 ਦੇ ਵਿੱਚ ਲੋਕ ਸਾਡੇ ਨੂੰ ਵੋਟਾਂ ਪਾਉਣ ਸਾਡੀ ਸਰਕਾਰ ਬਣੇ ਜਨਕਿ ਇਹਨਾਂ ਲੋਕਾਂ ਨੂੰ ਜੇ ਤੁਸੀਂ ਅਸਲ ਪੁੱਛੋਗੇ ਨਾ ਪੰਜਾਬ ਦੇ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਇਹ ਉਹ ਲੋਕ ਨੇ ਜਿਹੜੇ ਹਰ ਵਕਤ ਆ ਰਾਜਨੀਤੀ ਕਰਨ ਤੋਂ ਬਾਜ਼ ਨਹੀਂ ਹੁੰਦੇ ਠੀਕ ਹੈ ਤੁਸੀਂ ਜੇ ਹਮਦਰਦ ਹੈਗੇ ਉਹ ਪੰਜਾਬ ਦੇ ਸੇਵਾ ਕਰੋ ਪਰ ਇਹ ਫੋਟੋ ਮਾ ਲਾਉਣ ਦੀ ਇਹ ਬੱਚਿਆਂ ਤੋਂ ਕਹਾ ਕੇ ਵੀਡੀਓ ਪਾਉਣ ਦੀ ਕੀ ਲੋੜ ਪਈ ਹੈ ਬੱਚਾ ਛੋਟੀ ਥੈਲੀ ਚੱਕਦਾ ਉਹਨੂੰ ਪੁੱਛਦੇ ਨੇ ਇਹ ਕਿਹਦਾ ਰਸ਼ਨ ਹੈ ਇਹ ਅਮਰਤਪਾਲ ਦਾ ਇਹ ਦੀਪ ਸਿੱਧੂ ਦਾ ਅਮਰਤਪਾਲ ਕੀ ਲੱਗਦਾ ਰਸ਼ਨ ਹੁੰਦਾ ਇਹ ਤਾਂ ਆਪ ਧੁਖ ਨੰਗ ਦੇ ਨਾਲ ਘੁਲਣ ਵਾਲਾ ਪਰਿਵਾਰ ਹੈ ਮੰਗਤੇ ਕੀ ਮੰਗਤਿਆਂ ਨੂੰ ਦੇਣਗੇ ਮਤਲਬ ਜਿਹੜੇ ਲੋਕ ਹੱਥ ਹੜ ਕੇ ਠੂਠਾ ਫੜ ਕੇ ਆਪ ਮੰਗਦੇ ਫਿਰਦੇ ਨੇ ਗਰਾਈਆਂ ਕਰਦੇ ਫਿਰਦੇ ਨੇ ਕੌਮ ਦੇ ਨਾਂ ਤੇ ਪੰਥ ਦੇ ਨਾਂ ਤੇ ਉਹ ਲੋਕਾਂ ਨੂੰ ਕੀ ਦੇਣਗੇ ਇਹ ਮੂਤਪਾਲ ਦੀ ਦੀਪ ਸਿੱਧੂ ਦੀ ਤੇ ਜਿਹੜੀਆਂ ਭੇਡਾਂ ਰਾਸ਼ਨ ਵੰਡ ਰਹੀਆਂ ਨੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਤੇ ਉਥੇ ਉਹ ਰਾਸ਼ਨ ਕਿਹਦਾ ਬਣਾ ਰਹੇ ਨੇ ਕਿ ਇਹ ਰਾਸ਼ਨ ਅਮਰਤਪਾਲ ਦਾ ਤੇ ਦੀਪ ਸਿੱਧੂ ਦਾ ਇੱਕ ਛੋਟੀ ਜੀ ਘਟਨਾ ਇੱਕ ਕਿਸਾਨ ਦੀ ਕਿਸੇ ਰਾਜੇ ਨਾਲ ਦੋਸਤੀ ਪੈ ਗਈ ਸੀ ਤੇ ਉਹ ਰਾਜਾ ਉਹ ਕਿਸਾਨ ਨੂੰ ਕਹਿੰਦਾ ਜਦੋਂ ਕਿਤੇ ਤੈਨੂੰ ਲੋੜ ਪਈ ਤਾਂ ਮੈਨੂੰ ਯਾਦ ਕਰ ਲੈ ਤਾਂ ਸਮਾਂ ਬੀਤਿਆ ਉਹ ਕਿਸਾਨ ਦੀ ਮਜਬੂਰੀ ਬਣ ਗਈ ਤੇ ਸਵਾਰਥ ਪੱਖੋਂ ਪੈਸੇ ਪੱਖੋਂ ਕਮਜ਼ੋਰ ਹੋ ਗਿਆ ਉਹਦੇ ਘਰ ਵਾਲੇ ਕਹਿੰਦੇ ਤੁਹਾਡਾ ਦੋਸਤਾ ਰਾਜਾ ਤੁਸੀਂ ਉਹਦੇ ਕੋਲ ਮਤ ਲੈ ਲਓ ਕਿਸਾਨ ਰਾਜੇ ਦੇ ਮਹਿਲਾਂ ਵਿੱਚ ਆ ਲਗਿਆ ਤੇ ਰਾਜਾ ਕਹਿੰਦੇ ਦੁਆ ਕਰ ਰਿਹਾ ਸੀ ਪ੍ਰਮਾਤਮਾ ਦੇ ਅੱਗੇ ਹੱਥ ਜੋੜ ਕੇ ਉੱਪਰ ਹੱਥ ਚੱਕੇ ਹੋਏ ਸੀ ਤੇ ਜਦੋਂ ਜਾ ਕੇ ਉਹ ਰਾਜੇ ਨੂੰ ਮਿਲਣ ਵਾਸਤੇ ਗਿਆ ਤਾਂ ਅਹਿਲਕਾਰ ਕਹਿੰਦੇ ਥੋੜਾ ਜਿਹਾ ਵੇਟ ਕਰ ਲੈ ਰਾਜਾ ਜੀ ਹਲੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਦੁਆ ਕਰਦੇ ਉਹ ਕਹਿਣ ਲੱਗਾ ਇਹ ਉੱਪਰ ਹੱਥ ਕਿਉਂ ਚੱਕਿਆ ਉਹ ਕਿਸਾਨ ਕਹਿੰਦਾ ਕਹਿੰਦਾ ਰਾਜਾ ਪਰਮਾਤਮਾ ਦੇ ਕੋਲ ਮੰਗ ਰਿਹਾ ਵੀ ਜੋ ਕੁਛ ਦਿੱਤਾ ਹੋਇਆ ਪਰਮਾਤਮਾ ਹੁੰਦਾ ਏ ਇਹ ਮੰਗ ਰਿਹਾ ਉਹ ਕਿਸਾਨ ਜਿਹੜਾ ਕੁਛ ਹੈਲਪ ਲੈਣ ਵਾਸਤੇ ਗਿਆ ਸੀ ਉਹ ਕਹਿੰਦਾ ਮੈਂ ਤਾਂ ਮੰਗਤੇ ਦੇ ਕੋਲੇ ਆ ਗਿਆ ਮੈਂ ਮੰਗਤੇ ਕੋਲੇ ਆ ਕੇ ਕਿਉਂ ਮੰਗਾ ਜਿਹੜਾ ਦੇਣ ਵਾਲਾ ਪਰਮਾਤਮਾ ਮੈਂ ਉਹਦੇ ਕੋਲ ਮੰਗਾ ਮੈਨੂੰ ਇੱਕ ਬੇਨਤੀ ਕਰਨੀ ਹੈ ਮੁਸੀਬਤ ਹੈ ਬਹੁਤ ਵੱਡੀ ਕੋਈ ਸ਼ੱਕ ਨਹੀਂ ਬਾਰੇ ਲੋਕ ਜਿਹੜੇ ਰਾਜਨੀਤੀ ਕਰਦੇ ਨੇ ਦਾਤੇ ਬਣ ਬਣ ਕੇ ਆਪਣਾ ਨਾਂ ਚਮਕਾਉਣ ਵਾਸਤੇ ਰਾਜਨੀਤੀ ਕਰ ਰਹੇ ਨੇ ਮੈਂ ਇੱਥੇ ਅਮਰਤਪਾਲ ਦੀ ਤੇ ਦੀਪ ਸਿੰਘੂ ਦੀ ਗੱਲ ਕਿਉਂ ਕੀਤੀ ਐ ਚਲੋ ਦੀਪ ਸਿੰਘ ਦਾ ਮੜਾ ਮੂਟਾ ਇਹ ਕਹਿੰਦਾ ਰਿਹਾ ਕਿ ਰਾਜਨੀਤੀ ਵਿੱਚ ਆਵਾਂਗੇ ਪਰ ਜਿਹੜਾ ਮੂਤਪਾਲ ਐ ਅਮਰਤਪਾਲ ਉਹਨੇ ਤਾਂ ਬਿਲਕੁਲ ਹੀ ਏ ਕਿਾਸੀ ਕਿਸੀ ਰਾਜਨੀਤੀ ਕਰ ਨਹੀਂ ਹੁਣ ਜਿਹੜੇ ਉਹਦੇ ਇਹ ਚਮਚੇ ਨੇ ਜਿਹੜਾ ਝੋਨੇ ਵਾਲਾ ਕਹਿੰਦਾ ਸੀ ਕਿ ਝਾੜ ਘਟ ਨਿਕਲਦਾ ਚਮਕੌਰ ਤੇ ਗੁਰਵਿੰਦਰ ਇਹਦਾ ਇਹ ਪੂਰੀ ਰਾਜਨੀਤੀ ਜਾਨਕਿ ਲੋਕਾਂ ਦਾ ਇਕੱਠਾ ਕੀਤਾ ਹੋਇਆ ਉਥੇ ਜਿਹੜਾ ਅਨਾਜ ਹੈ ਨੀਰਾਚਾਰਾ ਪਾਣੀ ਜੋ ਵੀ ਰਸਨਾ ਵਰਤਾ ਨੇ ਤੇ ਉਹਦੇ ਤੇ ਮੋਰ ਕੀ ਦੀ ਲਾ ਰਹੇ ਨੇ ਅਮਰਤਪਾਲ ਦੀ ਅਮਰਤਪਾਲ ਦਾ ਪਰਿਵਾਰ ਤਾਂ ਆਪ ਮੰਗਦਾ ਹੈ ਉਹ ਤਾਂ ਹਰ ਵਕਤ ਕਿਤੇ ਰਸੀਦਾਂ ਦੇ ਨਾਂ ਤੇ ਪੈਸੇ ਲੈਂਦਾ ਕਿਤੇ ਕਹਿੰਦਾ ਸਾਡਾ 25000 ਰੁਪਿਆ ਰੋਜ਼ ਦਾ ਖਰਚਾ ਉਹ ਤਾਂ ਆਪ ਲੋਕਾਂ ਦੇ ਕੋਲੋਂ ਮੰਗਦਾ ਉਹ ਕਿਸੇ ਨੂੰ ਕੀ ਦੇਊਗਾ ਜਾਨਕਿ ਇਹ ਲੋਕ ਜਿਹੜੇ ਹੜਪੀੜ ਤੋਂ ਲੋਕ ਨੇ ਉਹਨਾਂ ਦੀ ਥੋੜੀ ਬੋਤੀ ਜੀ ਹੈਲਪ ਕਰਦੇ ਨੇ ਤਾਂ ਉਥੋਂ ਲਾਭ ਕਿੰਨਾ ਮਿਲਣਾ ਹੈ ਫਾਇਦਾ ਕਿੰਨਾ ਹੋਣਾ ਹੈ ਉਹ ਰਾਜਨੀਤੀ ਕਰ ਰਹੇ ਨੇ ਮੈਂ ਸਾਰਿਆਂ ਨੂੰ ਕਹਿ ਰਿਹਾ ਭਾਵੇਂ ਬਾਦਲ ਪਰਿਵਾਰ ਹੋਵੇ ਭਾਵੇਂ ਕਾਂਗਰਸੀ ਹੋਣ ਮੌਜੂਦਾ ਸਰਕਾਰ ਜੋ ਕੁਝ ਕਰ ਰਹੀ ਹੈ ਫਾਰਮੈਲਟੀ ਉੱਥੇ ਵੀ ਹੋ ਰਹੀ ਹੈ ਬਖਸ਼ਦੇ ਆਪ ਉਹਨਾਂ ਨੂੰ ਵੀ ਨਹੀਂ ਪਰ ਜ਼ਰੂਰੀ ਹੈ ਵੀ ਤੁਸੀਂ ਹੁਣ ਹੀ ਰਾਜਨੀਤੀ ਕਰਨੀ ਹੈ ਜਿਨ੍ਹਾਂ ਲੋਕਾਂ ਨੇ ਵੋਟ ਪਾਉਣੀ ਹੈ ਤੁਹਾਡੇ ਕੰਮ ਦੇਖ ਕੇ ਵੋਟ ਪਾ ਦਿਓ ਕਿਉਂ ਚਮਕਾ ਰਹੇ ਹੋ ਦੀਪ ਸਿੱਧੂ ਦੀਆਂ ਫੋਟਮਾਂ ਅਮਰਤਪਾਲ ਦੀਆਂ ਫੋਟਮਾਂ ਔਰ ਬੱਚਿਆਂ ਦੇ ਕੋਲ ਕਹਾਇਆ ਜਾ ਰਿਹਾ ਕਿ ਰਾਸ਼ਨ ਕੌਣ ਦੇ ਰਿਹਾ ਉਹ ਬੱਚੇ ਕਹਿ ਰਿਹਾ ਅਮਰਤਪਾਲ ਦੇ ਰਿਹਾ ਕਿੱਥੋਂ ਦੇ ਰਹੇ ਆ ਅਮਰਤਪਾਲ ਅਮਰਤਪਾਲ ਨੇ ਘਰ ਵਿੱਚ ਇੰਨਾ ਕੁਝ ਕੀ ਪਿਆ ਜਿਹੜਾ ਲੋਕਾਂ ਨੂੰ ਦੇ ਰਿਹਾ ਤਰਲੇ ਮਿੰਤਾ ਕਰਕੇ ਤੁਸੀਂ ਇਕੱਠਾ ਕਰ ਰਹੇ ਹੋ ਉਹਦੇ ਵਿੱਚੋਂ ਆਪਣੀਆਂ ਕਮਾਈਆਂ ਕਰਨੀਆਂ ਨੇ ਜੇ ਕਿਤੇ 2-4 ਲੱਖ ਦਾ ਰਾਸ਼ਨ ਆਉਂਦਾ ਐਦਾ ਪਾਪਾ ਅੱਧਾ ਪਹਿਲਾਂ ਆਪ ਖੰਦਾ ਇਹ ਕੋਈ ਸ਼ੱਕ ਥੋੜੀ ਹੈ ਇਹ ਸ਼ਰਮ ਪਤਾ ਹੈ ਜਾਣ ਕੇ ਇੰਨੀ ਇਹਨਾਂ ਦੀ ਸੋਚ ਗਿਰ ਸਕਦੀ ਹੈ ਇਹ ਬੰਦੇ ਹਰ ਵਕਤ ਰਾਜਨੀਤੀ ਕਰਨਗੇ ਜੋਕਾਂ ਬਣ ਕੇ ਪੰਜਾਬ ਦੇ ਜਿਹੜੇ ਪੀੜਤ ਲੋਕ ਇਹਨਾਂ ਨੂੰ ਚਿੰਬੜੇ ਹੋਏ ਨੇ ਕੋਈ ਚੜੀ ਦੀ ਨਹੀਂ ਕੋਈ ਲੱਥੀ ਦੀ ਨਹੀਂ ਲੋਕ ਡੁੱਬੀ ਜਾ ਰਹੇ ਨੇ ਫਸਲਾਂ ਬਰਬਾਦ ਹੋ ਗਈਆਂ ਪਸ਼ੂ ਡੰਗਰ ਭੁੱਖੇ ਮਰ ਰਹੇ ਨੇ ਕਈ ਲੋਕ ਉਹ ਨੇ ਜਿਹੜੇ ਹੜਪੀੜਤ ਰੋਟੀ ਤੋਂ ਵੀ ਹੱਤਰ ਹੋਏ ਪਏ ਨੇ ਤੇ ਇਹ ਲੋਕ ਆਪਣੀ ਰਾਜਨੀਤੀ ਚਮਕਾ ਰਹੇ ਨੇ ਇਹ ਬੇਨਤੀ ਹੈ ਜਿਹੜੇ ਵੀ ਹੜਪੀਟ ਤੋਂ ਲੋਕ ਜਿਹੜੇ ਫੋਟੋਆਂ ਖਿਚਾ ਰਹੇ ਨੇ ਇਹਨਾਂ ਦੇ ਨਾਲ ਕੋਈ ਫੋਟੋਆਂ ਨਾ ਖਚਾਓ ਛੇਤਰਾਂ ਦੀ ਲੋੜ ਹੈ ਕੋਈ ਵੀ ਲੀਡਰ ਹੋਵੇ ਭਾਵੇਂ ਅਮਰਤਪਾਲ ਦੇ ਚਮਚੇ ਹੋਣ ਭਾਵੇਂ ਕਾਲੀਆਂ ਦੇ ਹੋਣ ਭਾਵੇਂ ਕਾਂਗਰਸ ਦੇ ਹੋਣ ਸਭ ਨੂੰ ਛੇਤਰਾਂ ਦੀ ਘਾਟ ਹੈ ਨਾਲ ਕੋਈ ਮਤਲਬ ਨਹੀਂ ਜਿਹੜੇ ਹੜਪੀਟ ਤੋਂ ਲੋਕ ਨੇ ਉਹਨਾਂ ਦੀ ਜੀ ਹੈਲਪ ਕਰਨੀ ਹੈ ਕਰੋ ਯਾਰ ਤੁਸੀਂ ਰਾਜਨੀਤੀ ਕਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ